ਤੁਹਾਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਕਿਸੇ ਦੀ ਕਲਾ ਨੂੰ ਨਾ ਘੱਟ ਨਾ ਸਮਝਿਆ ਕਰੋ। ਪਰਮਾਤਮਾ ਨੇ ਕਈ ਵਾਰੀ ਕਿਸੇ 'ਚ ਇਹੋ ਜਿਹੀ ਕਲਾ ਪਾਈ ਹੁੰਦੀ ਹੈ ਜਿਹੜੀ ਸਾਡੇ ਅੰਦਰ ਵੀ ਨਹੀਂ ਹੁੰਦੀ। ਜਿਹੜੇ ਕੰਮ ਨੂੰ ਉਹ ਕਰ ਸਕਦਾ, ਉਹ ਅਸੀਂ ਵੀ ਨਹੀਂ ਕਰ ਸਕਦੇ। ਕਈ ਵਾਰੀ ਸਾਨੂੰ ਆਪ ਦੇ ਕੰਮ 'ਤੇ ਹੀ ਮਾਣ ਹੋ ਜਾਂਦਾ ਵੀ ਮੇਰੀ 50,000 ਤਨਖਾਹ ਹੈ, ਮੇਰੀ 60, ਮੇਰੀ ਸਰਕਾਰੀ ਨੌਕਰੀ ਹੈ, ਹੈ ਨਾ। ਅਤੇ ਕੋਈ ਤੁਹਾਡੇ ਤੋਂ ਛੋਟਾ ਹੈ ਨਾ, ਜਿਹਨੇ ਦਿਹਾੜੀ ਦਾ 500 ਰੁਪਈਆ ਕਮਾਉਣਾ ਹੁੰਦਾ, ਹੈ ਨਾ, 500 ਵੀ ਛੱਡੋ, ਕੋਈ 100 ਵੀ ਕਮਾਉਂਦਾ, ਕੋਈ ਰਿਕਸ਼ੇ ਵਾਲਾ ਹੋ ਗਿਆ, ਕੋਈ ਰੇਹੜੀ ਵਾਲਾ ਹੋ ਗਿਆ, ਠੀਕ ਹੈ ਨਾ। ਪਰ ਤੁਸੀਂ ਯਕੀਨ ਮੰਨਿਓ, ਉਹ ਤੁਹਾਡੇ ਨਾਲੋਂ ਵੱਧ ਸੁਖੀ ਹੋਊਗਾ ਬੰਦਾ, ਠੀਕ ਆ। ਤੁਸੀਂ 50,000 ਕਮਾਉਂਦੇ ਹੋ, ਤੁਹਾਡੇ ਖਰਚੇ ਉਨੇ ਹੋਣਗੇ। ਉਹ ਬੰਦਾ 100 ਕਮਾਉਂਦਾ, ਉਹਨੇ ਫਿਰ ਵੀ ਆਪਣਾ ਖਰਚਾ ਹਿਸਾਬ ਨਾਲ ਕਰਨਾ, ਠੀਕ ਆ। ਕਿਸੇ ਕੋਲ ਜ਼ਿਆਦਾ ਪੈਸੇ ਹੋਣ, ਲੋਕ ਨਸ਼ਾ ਵਗੈਰਾ ਐਨ ਮਤਲਬ ਖੁੱਲ੍ਹ ਕੇ, ਹਰੇਕ ਚੀਜ਼ ਖੁੱਲ੍ਹ ਕੇ ਕਰਦੇ ਆ, ਹੈ ਨਾ, ਕੋਈ ਗਲਤ ਰਸਤੇ ਵੀ ਪੈ ਜਾਂਦਾ। ਪਰ ਜਿਹਦੇ ਕੋਲ ਪੈਸਾ ਲਿਮਟਿਡ ਜਿਹਾ ਹੋਊਗਾ, ਉਹ ਬੰਦਾ ਸੋਚ ਕੇ ਖਾਊਗਾ, ਸੋਚ ਕੇ ਪਾਊਗਾ, ਠੀਕ ਹੈ। ਸੋ ਮਤਲਬ ਕਿਸੇ ਦੇ ਕੰਮ ਨੂੰ ਵੀ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ। ਕੰਮ ਕੰਮ ਹੀ ਹੁੰਦਾ, ਕਿਰਤ ਕਿਰਤ ਹੀ ਹੁੰਦੀ ਹੈ। ਸੋ ਕਈ ਵਾਰੀ ਕੀ ਹੁੰਦਾ ਕਿ ਤੁਹਾਡੇ 50-60 ਹਜ਼ਾਰ ਰੁਪਏ ਵੀ ਜਿਹੜੀ ਤੁਸੀਂ ਸੈਲਰੀ 'ਤੇ ਮਾਣ ਕਰਦੇ ਹੋ, ਜਿਸ ਕੰਮ 'ਤੇ ਮਾਣ ਕਰਦੇ ਹੋ, ਕਈ ਵਾਰੀ ਰੱਬ ਨਾ ਕਰੇ ਤੁਹਾਡੇ 'ਤੇ ਇਹੋ ਜਿਹਾ ਕੋਈ ਸਮਾਂ ਆ ਗਿਆ ਕਿ ਤੁਸੀਂ ਆਪ ਦੀ ਤਨਖਾਹ 'ਚ ਵੀ ਤੁਹਾਡਾ ਨਹੀਂ ਸਰ ਰਿਹਾ ਹੁੰਦਾ, ਹੈ ਨਾ। ਫਿਰ ਆਪਾਂ ਕਹਿੰਦੇ ਹਾਂ ਵੀ ਫਲਾਣੇ ਦੀ ਮਦਦ ਲੈ ਲਈਏ, ਉਹਦੀ ਮਦਦ ਲੈ ਲਈਏ, ਹੈ ਨਾ। ਫਿਰ ਅਗਲਾ ਤੁਹਾਨੂੰ ਮਤਲਬ ਉਸ ਟਾਈਮ ਇਹ ਤਾਂ ਨਹੀਂ ਕਹਿੰਦਾ ਵੀ ਦੇਖਿਆ ਵੀ ਤੇਰੀ ਤਨਖਾਹ ਨਾਲ ਤੇਰਾ ਕੁਛ ਨਹੀਂ, ਤੂੰ ਮੇਰੇ ਕੋਲ ਮੰਗਣ ਆ ਗਿਆ। ਪਰ ਉਹਨੂੰ ਪਤਾ ਹੁੰਦਾ ਵੀ ਯਾਰ ਵੀ ਠੀਕ ਹੈ, ਮੈਂ 100-100 ਕਰਕੇ ਜੋੜਿਆ, ਚੱਲ ਅੱਜ ਮੇਰੀ ਕਮਾਈ ਕਿਸੇ ਦੇ ਕੰਮ ਤਾਂ ਆਈ, ਹੈ ਨਾ। ਸੋ ਕਿਸੇ ਦੀ ਕਲਾ ਨੂੰ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ। ਗੁਰੂ ਮਹਾਰਾਜ ਸਾਹਿਬ ਨੇ ਸਾਰਿਆਂ 'ਚ ਕੋਈ ਨਾ ਕੋਈ ਕਲਾ ਦਿੱਤੀ ਆ, ਹੈ ਨਾ, ਕੋਈ ਨਾ ਕੋਈ ਕੰਮ ਦਾ ਹੁਨਰ ਦਿੱਤਾ। ਕੋਈ ਪਹਿਚਾਣ ਲੈਂਦਾ, ਕੋਈ ਨਹੀਂ ਪਹਿਚਾਣਦਾ।